ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ ਪੰਜਾਬ ਵਿੱਚ ਬਾਬਾਵਾਦ। ਦੋਸਤੋ, ਜੇਕਰ ਪੰਜਾਬ ਨੂੰ ਬਾਬਿਆਂ ਦਾ ਸੂਬਾ ਕਿਹਾ ਜਾਵੇ ਤਾਂ ਕੋਈ ਅਥਕਥਨੀ ਨਹੀਂ ਹੋਵੇਗੀ। ਅੱਜ ਦੇ ਸਮੇਂ ਵਿੱਚ ਪੰਜਾਬ ਵਿੱਚ ਇੱਟ ਚੁੱਕੇ ਤੋਂ ਬਾਬਾ ਨਿਕਲਦਾ ਹੈ। ਇਹਨਾਂ ਬਾਬਿਆਂ ਦੀਆਂ ਕਈ ਤਰ੍ਹਾਂ ਦੀਆਂ ਕਿਸਮਾਂ ਹਨ, ਜਿਵੇਂ ਡੇਰਿਆਂ ਵਾਲੇ ਬਾਬੇ, ਪੱਤਰੀਆਂ ਕੱਢਣ ਵਾਲੇ ਬਾਬੇ, ਪੁੱਛਾਂ ਦੇਣ ਵਾਲੇ ਬਾਬੇ, ਥੌਲਾ ਪਾਉਣ ਵਾਲੇ ਬਾਬੇ, ਜਰਾਇਤ ਕੱਢਣ ਵਾਲੇ ਬਾਬੇ, ਕੀਰਤਨ ਕਰਨ ਵਾਲੇ ਬਾਬੇ, ਦੀਵਾਨ ਲਾਉਣ ਵਾਲੇ ਬਾਬੇ, ਸੱਟਾ ਦੇਣ ਵਾਲੇ ਬਾਬੇ, ਰੱਬ ਨਾਲ ਮਿਲਾਉਣ ਵਾਲੇ ਬਾਬੇ ਜਾਂ ਆਪਣੇ ਆਪ ਵਿੱਚ ਬਣੇ ਬ੍ਰਹਮ ਗਿਆਨੀ ਬਾਬੇ, ਹੱਥਾਂ ਦੀ ਰੇਖਾ ਦੇਖਣ ਵਾਲੇ ਬਾਬੇ, ਨਬਜ਼ ਦੇਖ ਕੇ ਬਿਮਾਰੀ ਦੇਖਣ ਵਾਲੇ ਬਾਬੇ ਅਤੇ ਕਥਾ ਕਰਨ ਵਾਲੇ ਬਾਬੇ। ਇਹ ਜਿੰਨੀ ਵੀ ਤਰ੍ਹਾਂ ਦੇ ਬਾਬੇ ਹਨ, ਇਹ ਸਾਰੇ ਆਪਣੇ ਆਪ ਨੂੰ ਰੱਬ ਦੇ ਭਗਤ ਦੱਸਦੇ ਹਨ ਅਤੇ ਇਹਨਾਂ ਬਾਬਿਆਂ ਦਾ ਲਿਬਾਸ ਵੀ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਆਮ ਭੋਲੇ ਭਾਲੇ ਲੋਕ ਤਾਂ ਇਹਨਾਂ ਦਾ ਡਫੂੰਗ ਦੇਖ ਕੇ ਹੀ ਪ੍ਰਭਾਵਿਤ ਹੋ ਜਾਂਦੇ ਹਨ ਅਤੇ ਇਹਨਾਂ ਦੇ ਪੈਰਾਂ ਵਿੱਚ ਡਿੱਗ ਪੈਂਦੇ ਹਨ। ਇਹ ਬਾਬੇ ਆਮ ਭੋਲੀ ਭਾਲੀ ਜਨਤਾ ਨੂੰ ਭੰਬਲ ਭੂਸੇ ਵਿੱਚ ਪਾ ਕੇ ਉਹਨਾਂ ਤੋਂ ਪੈਸੇ ਬਟੋਰਦੇ ਹਨ ਅਤੇ ਉਹਨਾਂ ਨੂੰ ਭੂਤ ਪ੍ਰੇਤਾਂ ਦੇ ਚੱਕਰਾਂ ਵਿੱਚ ਪਾ ਕੇ ਆਮ ਲੋਕਾਂ ਨੂੰ ਆਪਣੇ ਰਸਤੇ ਤੋਂ ਭਟਕਾਈ ਰੱਖਦੇ ਹਨ। ਅੱਜ ਤੱਕ ਜਿੰਨੇ ਵੀ ਬਲਾਤਕਾਰਾਂ ਜਾਂ ਠੱਗੀਆਂ ਦੇ ਕੇਸ ਸਾਹਮਣੇ ਆਏ ਹਨ ਜਾਂ ਸੁਣੇ ਹਨ, ਉਹਨਾਂ ਵਿੱਚੋਂ ਬਹੁਤ ਸਾਰੇ ਕੇਸ ਇਹਨਾਂ ਬਾਬਿਆਂ ਨਾਲ ਜੁੜੇ ਮਿਲੇ ਹਨ ਅਤੇ ਬਹੁਤ ਸਾਰੇ ਬਾਬੇ ਜੇਲ੍ਹਾਂ ਦੀ ਹਵਾ ਵੀ ਖਾ ਰਹੇ ਹਨ। ਸਾਡੇ ਲੋਕ ਵੀ ਇੰਨੇ ਅੰਨ੍ਹੇ ਭਗਤ ਹਨ ਕਿ ਜਿੰਨੀ ਵੀ ਆਪਣੇ ਖੂਨ ਪਸੀਨੇ ਦੀ ਕਮਾਈ ਕਰਦੇ ਹਨ, ਉਹ ਸਾਰੀ ਦੀ ਸਾਰੀ ਇਹਨਾਂ ਬਾਬਿਆਂ ਨੂੰ ਲੁਟਾ ਰਹੇ ਹਨ। ਇਹ ਬਾਬੇ ਆਪ ਵਿਹਲੇ ਬੈਠ ਕੇ ਮੌਜ ਮਸਤੀ ਕਰਦੇ ਹਨ। ਆਮ ਦੇਖਣ ਵਿੱਚ ਆਇਆ ਹੈ ਕਿ ਇਹਨਾਂ ਬਾਬਿਆਂ ਦੀ ਤਰੱਕੀ ਵਿੱਚ ਸਭ ਤੋਂ ਵੱਡਾ ਯੋਗਦਾਨ ਔਰਤਾਂ ਦਾ ਹੈ। ਕਈ ਵਾਰ ਇਹ ਔਰਤਾਂ ਆਪਣੇ ਘਰ ਵਾਲਿਆਂ ਤੋਂ ਚੋਰੀਓਂ ਇਹਨਾਂ ਬਾਬਿਆਂ ਕੋਲ ਜਾਂਦੀਆਂ ਹਨ ਅਤੇ ਆਪਣੇ ਆਂਢ ਗੁਆਂਢ ਦੀਆਂ ਔਰਤਾਂ ਨੂੰ ਵੀ ਬਾਬਿਆਂ ਕੋਲ ਜਾਣ ਵਾਸਤੇ ਪ੍ਰੇਰਿਤ ਕਰਦੀਆਂ ਹਨ। ਕਈ ਆਦਮੀ ਵੀ ਮਜਬੂਰੀ ਵਿੱਚ ਇਹਨਾਂ ਔਰਤਾਂ ਦੇ ਨਾਲ ਚਲੇ ਜਾਂਦੇ ਹਨ, ਪਰ ਜ਼ਿਆਦਾਤਰ ਔਰਤਾਂ ਹੀ ਬਾਬਿਆਂ ਦੀ ਮਸ਼ਹੂਰੀ ਕਰਦੀਆਂ ਹਨ।
ਇਹਨਾਂ ਬਾਬਿਆਂ ਵਾਲਾ ਕੰਮ ਸੌਖਾ ਅਤੇ ਬਿਨਾਂ ਕੋਈ ਪੈਸਾ ਲਾਏ ਚੱਲਣ ਕਰਕੇ ਅੱਜ ਕੱਲ੍ਹ ਵੇਖੋ ਵੇਖ ਹਰੇਕ ਹੀ ਬਾਬਾ ਬਣਿਆ ਬੈਠਾ ਹੈ। ਬਸ ਦੋ ਚੋਲੇ ਬਣਾਉਣੇ ਪੈਂਦੇ ਹਨ ਅਤੇ ਥੋੜ੍ਹੀਆਂ ਬਹੁਤੀਆਂ ਇੱਧਰ ਉੱਧਰ ਦੀਆਂ ਗੱਲਾਂ ਸਿੱਖ ਲਵੋ, ਬਸ ਕੰਮ ਹੌਲੀ ਹੌਲੀ ਚੱਲ ਪੈਂਦਾ ਹੈ। 20-25 ਮਿੰਟ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਵਾ ਦਿਓ ਅਤੇ ਦੋ ਚਾਰ ਸਾਡੇ ਗੁਰੂਆਂ ਨਾਲ ਜੁੜੀਆਂ ਚਮਤਕਾਰਾਂ ਵਾਲੀਆਂ ਸਾਖੀਆਂ ਸੁਣਾ ਦਿਓ। ਬਸ ਘੰਟਾ ਡੇਢ ਘੰਟਾ ਬੀਤ ਜਾਂਦਾ ਅਤੇ ਬਾਬੇ ਦੀ ਬੱਲੇ ਬੱਲੇ ਹੋ ਜਾਂਦੀ ਹੈ। ਬਹੁਤੀ ਵਾਰ ਦੇਖਿਆ ਗਿਆ ਹੈ ਕਿ ਲੋਕਾਂ ਨੂੰ ਜੋ ਮਰਜ਼ੀ ਇੱਧਰ ਉੱਧਰ ਦੀਆਂ ਗੱਲਾਂ ਸੁਣਾਈ ਜਾਵੋ, ਉਹਨਾਂ ਨੇ ਕਿਸੇ ਨੇ ਵੀ ਕੋਈ ਸਵਾਲ ਨਹੀਂ ਕਰਨਾ। ਬਹੁਤ ਸਾਰੇ ਬਾਬੇ ਤਾਂ ਕਥਾ ਦੇ ਸ਼ੁਰੂ ਵਿੱਚ ਹੀ ਕਹਿ ਦਿੰਦੇ ਹਨ ਕਿ ਭਾਈ ਤਰਕ ਨਹੀਂ ਕਰਨਾ, ਗੁਰੂ ਸਾਹਿਬ ਕੁਝ ਵੀ ਕਰ ਸਕਦੇ ਹਨ, ਉਹਨਾਂ ਦੀ ਮੌਜ ਹੈ। ਪਰ ਸਾਡੇ ਲੋਕਾਂ ਨੂੰ ਇਹ ਨਹੀਂ ਪਤਾ ਕਿ ਸਾਡੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਸਿਖਾਇਆ ਹੀ ਤਰਕ ਕਰਨਾ ਹੈ। ਜਦ ਹਰਿਦੁਆਰ ਪੰਡਤ ਸੂਰਜ ਨੂੰ ਪਾਣੀ ਦੇ ਰਹੇ ਸਨ ਤਾਂ ਬਾਬਾ ਨਾਨਕ ਜੀ ਦੂਸਰੇ ਪਾਸੇ ਮੂੰਹ ਕਰਕੇ ਆਪਣੇ ਕਰਤਾਰਪੁਰ ਵਿਖੇ ਆਪਣੇ ਖੇਤਾਂ ਨੂੰ ਪਾਣੀ ਦੇਣ ਲੱਗ ਪਏ ਸਨ। ਫਿਰ ਜਦ ਪੰਡਤਾਂ ਨੇ ਪੁੱਛਿਆ ਕਿ ਤੁਸੀਂ ਇਹ ਕੀ ਕਰ ਰਹੇ ਹੋ, ਤਾਂ ਬਾਬਾ ਜੀ ਨੇ ਕਿਹਾ ਕਿ ਮੈਂ ਕਰਤਾਰਪੁਰ ਆਪਣੇ ਖੇਤਾਂ ਨੂੰ ਪਾਣੀ ਦੇ ਰਿਹਾ ਹਾਂ। ਪੰਡਤਾਂ ਨੇ ਕਿਹਾ ਕਿ ਇੰਨੀ ਦੂਰ ਤੁਹਾਡਾ ਪਾਣੀ ਇਹ ਕਿਵੇਂ ਪਹੁੰਚ ਜਾਵੇਗਾ? ਫਿਰ ਬਾਬਾ ਜੀ ਨੇ ਉਹਨਾਂ ਨੂੰ ਤਰਕ ਨਾਲ ਸਮਝਾਇਆ ਕਿ ਜਦ ਤੁਹਾਡਾ ਪਾਣੀ ਇੰਨਾ ਲੱਖਾਂ ਕਰੋੜਾਂ ਕਿਲੋਮੀਟਰ ਸੂਰਜ ਨੂੰ ਪਹੁੰਚ ਸਕਦਾ ਹੈ, ਤਾਂ ਸੂਰਜ ਦੇ ਮੁਕਾਬਲੇ ਕਰਤਾਰਪੁਰ ਮੇਰੇ ਖੇਤ ਤਾਂ ਬਹੁਤ ਨੇੜੇ ਹਨ, ਇਹਨਾਂ ਨੂੰ ਪਾਣੀ ਕਿਉਂ ਨਹੀਂ ਪਹੁੰਚ ਸਕਦਾ? ਤਾਂ ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਸਾਨੂੰ ਬਾਬਾ ਨਾਨਕ ਜੀ ਨੇ ਹੀ ਤਰਕ ਕਰਨ ਸਿਖਾਇਆ ਹੈ। ਇਸ ਤਰ੍ਹਾਂ ਜਿੱਥੇ ਵੀ ਬਾਬਾ ਨਾਨਕ ਜੀ ਗਏ, ਉੱਥੇ ਉਹਨਾਂ ਨੇ ਆਪਣੀ ਗੱਲ ਨੂੰ ਤਰਕ ਨਾਲ ਹੀ, ਦਲੀਲਬਾਜ਼ੀ ਨਾਲ ਹੀ ਰੱਖਿਆ।
ਸੋ ਆਓ ਇਹਨਾਂ ਬਾਬਿਆਂ ਦਾ ਖਹਿੜਾ ਛੱਡ ਕੇ ਆਪਣੀ ਗੁਰਬਾਣੀ ਨੂੰ ਅਰਥਾਂ ਸਮੇਤ ਸਮਝ ਕੇ ਆਪਣੀ ਜ਼ਿੰਦਗੀ ਵਿੱਚ ਢਾਲ ਲਈਏ ਤੇ ਕਿ ਚੰਗੇ ਅਤੇ ਗਿਆਨਵਾਨ ਇਨਸਾਨ ਬਣ ਜਾਈਏ। ਫਿਰ ਨਾ ਸਾਨੂੰ ਕੋਈ ਬਾਬਾ ਠੱਗ ਸਕੇਗਾ ਅਤੇ ਨਾ ਹੀ ਸਾਡੀ ਕੋਈ ਲੁੱਟ ਕਰ ਸਕੇਗਾ। ਜੇਕਰ ਅਸੀਂ ਇਸੇ ਤਰ੍ਹਾਂ ਬਾਬਿਆਂ ਦੇ ਪੈਰਾਂ ਵਿੱਚ ਡਿੱਗਦੇ ਰਹੇ ਤਾਂ ਫਿਰ ਰੋਜ਼ਾਨਾ ਹੀ ਇਸ ਤਰ੍ਹਾਂ ਦੇ ਹੋਰ ਬਾਬੇ ਪੈਦਾ ਹੁੰਦੇ ਰਹਿਣਗੇ ਤੇ ਸਾਨੂੰ ਇਹ ਲੋਕ ਲੁੱਟਦੇ ਰਹਿਣਗੇ। ਸੋ ਦੋਸਤੋ, ਜੇਕਰ ਤੁਹਾਨੂੰ ਮੇਰੇ ਇਹ ਵਿਚਾਰ ਚੰਗੇ ਲੱਗਣ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ subscribe ਜ਼ਰੂਰ ਕਰ ਦੇਣਾ। ਵੀਡੀਓ ਸੁਣਨ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।